ਜੀ ਹਾਂ, ਪਠਾਨਕੋਟ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਇਲਾਕੇ 'ਚ ਸ਼ੱਕੀ ਲੋਕਾਂ ਦੇ ਘੁੰਮਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਿਉਂ ਹੀ ਇਹ ਖਬਰ ਪੁਲਿਸ ਤੱਕ ਪਹੁੰਚੀ ਤਾਂ ਲਾਮ ਲਸ਼ਕਰ ਨਾਲ ਪੁਲਿਸ ਮੌਕੇ ਤੇ ਇਲਾਕੇ 'ਚ ਪਹੁੰਚ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪੁਲਿਸ ਵੱਲੋਂ ਚੱਪਾ ਚੱਪਾ ਇਲਾਕੇ ਦਾ ਛਾਣਿਆ ਜਾ ਰਿਹਾ ਹੈ। ਪੁਲਿਸ ਵੱਲੋਂ ਜੰਗਲਾਂ 'ਚ, ਸ਼ੱਕੀ ਘਰਾਂ 'ਚ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਸੁਜਾਨਪੁਰ ਦੇ ਪਿੰਡ ਮੱਟੀ 'ਚ ਤਿੰਨ ਸ਼ੱਕੀ ਲੋਕਾਂ ਦੇ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਨ੍ਹਾਂ ਕੋਲ ਕਾਫੀ ਭਾਰਾ ਸਮਾਨ ਵੀ ਦੱਸਿਆ ਜਾ ਰਿਹਾ ਹੈ। ਪ੍ਰਤੱਖਦਰਸ਼ੀਆਂ ਵੱਲੋਂ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਸਰਚ ਅਭਿਆਨ ਸ਼ੁਰੂ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਸ਼ੱਕੀ ਲੋਕ ਰਾਵੀ ਦਰਿਆ ਪਾਰ ਕਰਕੇ ਪੰਜਾਬ 'ਚ ਦਾਖਲ ਹੋਏ ਨੇ।
ਬੀਤੀ ਰਾਤ ਨੂੰ ਇਹਦੇ ਨਾਲ ਹੀ ਜਿਹੜਾ ਮੱਟੀਕੋਟ ਦੇ ਨਾਲ ਜਿਹੜਾ J&K ਦਾ ਬਾਰਡਰ ਪੈਂਦਾ ਹੈਗਾ ਔਰ ਰਾਵੀ ਦਰਿਆ ਜਿਹੜਾ ਇਸ ਦੇ ਵਿੱਚ ਜਿਹੜੀ ਆ ਨਹਿਰ ਜਿਹੜੀ ਆ ਉਹ ਪੈਂਦੀ ਹੈਗੀ ਆ। ਔਰ ਬੀਤੀ ਰਾਤ ਨੂੰ ਇੱਥੇ ਜਿਹੜੇ ਆ ਤਿੰਨ ਵਿਅਕਤੀ ਜਿਹੜੇ ਆ, ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਤਿੰਨ ਵਿਅਕਤੀ ਜਿਹੜੇ ਆ ਇੱਥੇ ਸ਼ੱਕੀ ਵਿਅਕਤੀ ਦੇਖੇ ਗਏ ਨੇ ਔਰ ਉਹਨਾਂ ਕੋਲੋਂ ਜਿਹੜਾ ਇੱਕ ਬੈਗ ਜਿਹੜਾ ਪਿੱਠੂ ਉਹ ਉਹਨਾਂ ਨੇ ਮੋਢੇ ਦੇ ਉੱਤੇ ਜਿਹੜਾ ਪਾਇਆ ਹੋਇਆ ਸੀਗਾ ਔਰ ਰਸਤੇ ਦੀ ਅੱਗੇ ਜਾਣ ਦੀ ਜਿਹੜੀ ਆ ਪੁੱਛਗਿੱਛ ਕੀਤੀ ਜਾਂਦੀ ਹੈ ਪਿੰਡ ਵਾਸੀਆਂ ਨੂੰ ਔਰ ਅੱਗੇ ਦਾ ਰਾਹ ਪੁੱਛਿਆ ਜਾਂਦਾ। ਔਰ ਪਿਛਲੇ ਦਿਨੀਂ J&K ਔਰ ਜਿਹੜਾ ਪਠਾਨਕੋਟ ਦਾ ਜਿਹੜਾ ਬਾਰਡਰ ਹੈਗਾ, ਉੱਥੇ ਵੀ ਜਿਹੜੀ ਆ ਸੱਤ ਵਿਅਕਤੀ ਜਿਹੜੇ ਸ਼ੱਕੀ ਉਹ ਵੇਖੇ ਗਏ ਸੀਗੇ। ਔਰ ਇਸ ਦੇ ਵਿੱਚ ਜਿਹੜੀ ਆ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਪਿੰਡ ਵਾਲਿਆਂ ਦੇ ਵਿੱਚ ਜਿਹੜਾ ਇੱਕ ਡਰ ਦਾ ਜਿਹੜਾ ਮਾਹੌਲ ਬਣਿਆ।
ਜੀ, ਇਦਾਂ ਕਿ ਆਪਾਂ ਰਾਵੀ ਦਰਿਆ ਜਾਇਆ ਕਰਦੇ ਸੀ ਨਹਾਉਣ, ਤੇ ਉੱਥੇ ਸਾਡੇ ਚਾਚੇ ਦੀ ਕੁੜੀ ਰਹਿੰਦੇ ਆ, ਤੇ ਉਹਨਾਂ ਨੇ ਸਾਨੂੰ ਇਸ਼ਾਰਾ ਮਾਰਿਆ ਕਿ ਉੱਧਰੋਂ ਤਿੰਨ ਬੰਦੇ ਟੱਪੇ ਕਰਦੇ ਆ ਤੇ ਜਾ ਕੇ ਨਾ ਪੁੱਛੋ ਉਹਨਾਂ ਨੂੰ ਕਿ ਕੌਣ ਹੈ, ਕਿੱਧਰੋਂ ਆਏ ਹੋ। ਤਾਂ ਆਪਾਂ ਜਿੱਦਾਂ ਉਹਨਾਂ ਕੋਲ ਗਏ ਤਾਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ ਭਾਈ, ਕਿੱਥੋਂ ਆਏ ਹੋ? ਤੇ ਕਹਿੰਦੇ ਆਪਾਂ ਲੁਧਿਆਣੇ ਤੋਂ ਆਏ ਹੋ। ਮੈਂ ਕਿਹਾ, ਲੁਧਿਆਣੇ ਤੋਂ ਕਿੱਥੋਂ ਭਾਈ? ਕਹਿੰਦੇ ਨਹੀਂ, ਆਪਾਂ ਕਠੂਏ ਤੋਂ ਆਏ ਹਾਂ। ਮੈਂ ਕਿਹਾ, ਕਠੂਏ ਦੱਸੋ ਸਹੀ, ਆਏ ਕਿੱਥੋਂ ਹੋ? ਕਹਿੰਦੇ ਨਹੀਂ, ਸਾਨੂੰ ਅੱਗੇ ਤੱਕ ਛੱਡ ਆਓ ਤੇ ਸਮਾਨ ਸਾਡੇ ਕੋਲ ਭਾਰੀ ਹੈ। ਤੇ ਜਿਹੜੇ ਦੋ ਮੁੰਡੇ ਸੀ ਮਾਂਡੇ ਮਾਂਡੇ, ਉਹਨਾਂ ਨੇ ਜੀਨ ਤੇ ਉਹ ਪਾਈ ਦੀ, ਟੀ-ਸ਼ਰਟ ਪਾਈ ਦੀ ਸੀ, ਤੇ ਇੱਕ 6 ਫੁੱਟੀ ਆਈ ਬੰਦਾ, ਉੱਚਾ ਸੀ, ਸਰੀਰੋਂ ਵੀ ਠੀਕ ਸੀ ਤੇ ਉਹਦੀ ਦਾੜ੍ਹੀ ਹਲਕੀ ਹਲਕੀ, ਤੇ ਉਹਨੇ ਚਿੱਟਾ ਕੁੜਤਾ ਪਜਾਮਾ ਪਾਇਆ ਦਾ ਸੀ। ਉਹ ਕੁਛ ਨਹੀਂ ਬੋਲਿਆ, ਉਹਨੇ ਕੁਛ ਨਹੀਂ ਬੋਲਿਆ। ਜਿਹੜੇ ਦੋ ਸੀ ਉਹ ਕਹਿੰਦੇ ਕਿ ਸਾਡੇ ਉਸਤਾਦ ਨੂੰ ਅੱਗੇ ਤੱਕ ਛੱਡ ਆਓ। ਤੇ ਇਹਨੂੰ ਮੈਂ ਕਿਹਾ ਕਿ ਚੱਲ ਇਹਨੂੰ ਛੱਡ ਆਉਂਦੇ ਹਾਂ। ਤੇ ਉਹਨਾਂ ਨੇ ਬੈਗ ਹੀ ਚੱਕੇ ਦਾ ਬਲੈਕ ਕਲਰ ਦਾ, ਆਰਮੀ ਕਲਰ ਦਾ, ਤੇ ਉਹ ਚੱਕਣ ਲੱਗੇ ਤੇ ਉਹਨਾਂ ਵਿੱਚੋਂ ਟਨ ਦੀ ਆਵਾਜ਼ ਆਈ, ਟਣਕੇ ਕਰਦਾ ਸੀ ਬੈਗ।
ਤੇ ਆਪਾਂ ਡਰ ਗਏ, ਮੈਂ ਕਿਹਾ ਪਤਾ ਨਹੀਂ ਕੌਣ ਹੋਣੇ ਹਨਾ ਇੱਦਾਂ। ਮੈਂ ਇਹਨੂੰ ਕਿਹਾ, ਮੈਂ ਇਸ਼ਾਰਾ ਮਾਰਿਆ, ਮੈਂ ਕਿਹਾ ਚੱਲ ਚੱਲੀਏ, ਬਹਾਨਾ ਮਾਰਨ। ਇਹਨੇ ਕਿਹਾ ਕਿ ਚੱਲ ਚੱਲੀਏ, ਆਪਾਂ ਨਾ ਘਰੋਂ ਪੁੱਛ ਕੇ ਆਉਂਦੇ ਹਾਂ। ਤਾਂ ਆਪਾਂ ਘਰੇ ਚੱਲ ਗਏ ਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਪਿੱਛਾ ਕਰਨੇ ਇਹਨਾਂ ਦਾ, ਕੀ ਪਤਾ ਕੌਣ ਆ ਕੌਣ ਨਹੀਂ। ਤਾਂ ਆਪਾਂ ਜਿੱਦਾਂ ਦੇ ਮਗਰ ਗਏ ਤੇ ਨਾਲ ਹੀ ਭੇੜ ਸੀ ਤੇ ਉੱਧਰ ਨਾ ਜਾੜ ਬੂੜ ਬੜੇ, ਜੰਗਲ ਜੁੰਗਲ ਬੜਾ ਸਾਡੇ, ਤੇ ਉਹ ਮਗਰ ਗਏ ਆਪਾਂ ਤੇ ਉਹ ਨਾਲ ਹੀ ਨਾ ਬਹੁਤ ਜੰਗਲ 'ਚ ਵੜ ਗਏ। ਤਾਂ ਆਪਾਂ ਫਿਰ ਕਿਤੇ ਬੂਟੇ ਚੜ੍ਹ ਕੇ ਦੇਖਣ ਲੱਗੇ ਕਿ ਕਿੱਧਰ ਨੂੰ ਉੱਪਰ ਜਾਂਦੇ, ਕਿੱਧਰ ਨੂੰ ਜਾਂਦੇ, ਪਰ ਉਹ ਲੱਭੇ ਨਹੀਂ ਦੁਬਾਰੇ। ਫਿਰ ਆ ਕੇ ਆਪਾਂ ਸਰਪੰਚਾਂ ਨੂੰ ਦੱਸਿਆ, ਨਾਲ ਇੱਥੇ ਜਿਹੜੇ ਪੈਸਕੋ ਵਾਲੇ ਯਾਰ ਪੁਲ ਤੇ, ਉਹਨਾਂ ਨੂੰ ਦੱਸਿਆ। ਫਿਰ ਉਹਨੇ ਅੱਗੇ ਅਫਸਰਾਂ ਨੂੰ ਕੀਤਾ ਫੋਨ, ਫਿਰ ਉਹ ਆ ਗਏ। ਫਿਰ ਰਾਤ ਨੂੰ ਇਹਨਾਂ ਨੇ ਸਾਰਾ ਸਰਚ ਕੀਤਾ ਇੱਥੇ ਤੇ ਫਿਰ ਉਹਨੇ ਪੂਰਾ ਏਰੀਆ ਕੀਤਾ, ਹੁਣ ਨਾਲ ਚਲਾਈ ਕਰਦੀ ਸਰਚਿੰਗ ਸਾਡੇ ਪਿੰਡ ਦੀ।
ਗੱਲਬਾਤ ਆਪਾਂ ਦਰਿਆ ਨਹਾਉਣ ਗਏ ਸੀ ਸਰ, ਤੇ ਉੱਥੇ ਸਾਡਾ ਘਰ ਹੈ। ਮੈਂ ਉਹਨਾਂ ਤੋਂ ਗਿਆ ਤੇ ਜੰਮੂ ਕਸ਼ਮੀਰ ਵੱਲੋਂ ਤਿੰਨ ਬੰਦੇ ਇੱਧਰ ਨੂੰ ਆਏ ਕਰਦੇ ਸੀ ਪੰਜਾਬ ਵੱਲ ਨੂੰ, ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਹੋ? ਕਹਿੰਦੇ ਜੰਮੂ ਕਸ਼ਮੀਰ ਉੱਥੋਂ ਆਇਆ ਹਾਂ, ਲੁਧਿਆਣੇ ਤੋਂ ਆਇਆ। ਮੈਂ ਕਿਹਾ ਲੁਧਿਆਣਾ ਕਿੱਥੇ? ਫਿਰ ਕਹਿੰਦੇ ਕਠੂਏ ਤੋਂ ਆਇਆ। ਕਹਿੰਦੇ, ਮੈਂ ਕਿਹਾ ਕਠੂਆ ਦੱਸੋ, ਸਾਡੀ ਰਿਸ਼ਤੇਦਾਰੀ ਵੀ ਹੈ ਮੈਂ ਕਿਹਾ ਉੱਥੇ। ਫਿਰ ਕਹਿੰਦੇ ਮੱਟੀ ਤੋਂ। ਮੈਂ ਕਿਹਾ ਮੱਟੀ ਮੇਰਾ ਪਿੰਡ ਹੈ, ਜਾਣਾ ਕਿੱਥੇ ਤੁਸੀਂ ਦੱਸੋ ਮੈਨੂੰ। ਫਿਰ ਕਹਿੰਦੇ ਸਾਡੀ ਗੱਡੀ ਥੱਲੇ ਲੱਗੀ ਆ, ਸਾਨੂੰ ਛੱਡ ਕੇ ਆ। ਮੈਂ ਕਿਹਾ ਬੈਠੋ। ਮੈਂ ਉਹਨਾਂ ਨੂੰ ਬਿਠਾਉਣ ਲੱਗਾ ਕਿ ਉਹਨਾਂ ਦਾ ਬੈਗ ਬੜਾ ਭਾਰਾ ਸੀ, ਆਰਮੀ ਵਾਲਾ ਬੈਗ ਸੀ, ਬੜਾ ਵੱਡਾ, ਏਡਾ ਕੁ ਲੰਬਾ ਬੈਗ ਸੀ। ਤੇ ਉਹ ਕਹਿੰਦੇ ਮੈਨੂੰ ਛੱਡ ਕੇ ਆ। ਮੈਂ ਬਿਠਾਉਣ ਲੱਗਾ, ਬੈਗ ਬੜਾ ਭਾਰਾ ਸੀ। ਫਿਰ ਮੈਂ ਕਿਹਾ ਨਹੀਂ, ਮੈਂ ਘਰੋਂ ਪੁੱਛ ਕੇ ਆਉਣਾ।
ਕੀ ਵਿੱਚ ਬੈਗ ਦੇ ਕੀ ਲੱਗਦਾ ਕੀ ਹੋਣਾ ਚਾਹੀਦਾ?
ਬੈਗ ਮਤਲਬ ਕਿ ਲੋਹਾ ਟਣਕਣ ਦੀ ਆਵਾਜ਼ ਆਈ। ਹਾਂਜੀ ਹਾਂਜੀ, ਭਾਰਾ ਸਮਾਨ ਸੀ, ਦੋ ਬੰਦਿਆਂ ਨੇ ਚੁੱਕਿਆ ਦਾ ਸੀ ਬੈਗ। ਹਾਂਜੀ, ਤੇ ਫਿਰ ਮੈਂ ਘਰ ਆ ਗਿਆ। ਫਿਰ ਮੇਰੀ ਭੈਣ ਤੇ ਮੈਂ ਤੇ ਗਿਆ ਤੇ ਪਿੱਛੇ ਉਹਨਾਂ ਦੇ। ਫਿਰ ਮੈਂ ਥੋੜ੍ਹੀ ਦੇਰ ਅੱਗੇ ਅੱਗੇ ਤੱਕ ਗਿਆ ਨਾ, ਫਿਰ ਉਹ ਗਾਇਬ ਹੋ ਗਏ ਤੇ ਫਿਰ ਮੈਨੂੰ ਲੱਭੇ ਨਹੀਂ। ਫਿਰ ਮੈਂ ਇਕੱਲਾ ਗਿਆ ਨਹੀਂ ਉਹਨਾਂ ਦੇ ਮਗਰ।
ਕਿਸੇ ਨੂੰ ਸੂਚਿਤ ਕੀਤਾ ਤੁਸੀਂ ਉਸ ਤੋਂ ਬਾਅਦ ਆ ਕੇ?
ਹਾਂਜੀ ਹਾਂਜੀ, ਸਰਪੰਚ ਨੂੰ ਕੀਤਾ, ਫਿਰ ਇਹਨਾਂ ਪੈਸਕੋ ਵਾਲਿਆਂ ਨੂੰ ਕੀਤਾ।
ਪੁਲਿਸ ਨੂੰ ਵੀ ਸੂਚਿਤ ਕੀਤਾ ਸੀ?
ਹਾਂਜੀ ਹਾਂਜੀ, ਪੁਲਿਸ ਨੂੰ।
ਪੁਲਿਸ ਆਈ ਸੀਗੀ ਰਾਤ?
ਹਾਂਜੀ, ਆਈ ਸੀ।
ਕੋਈ ਸਰਚ ਵਗੈਰਾ ਵੀ ਕੀਤਾ ਉਹਨਾਂ ਨੇ?
ਹਾਂਜੀ ਹਾਂਜੀ।
ਸਰ, ਕੱਲ ਸ਼ਾਮ ਨੂੰ 5 ਕੁ ਵਜੇ ਮੈਨੂੰ ਜਾਣਕਾਰੀ ਮਿਲੀ ਹੈ ਕਿ ਸਾਡੇ ਪਿੰਡ ਦੇ ਦੋ ਮੁੰਡੇ ਦਰਿਆ ਵਾਲੀ ਸਾਈਡ ਨਹਾਉਣ ਲਈ ਗਏ ਸੀਗੇ ਦੁਪਹਿਰੇ, ਤੇ ਉਹਨਾਂ ਨੂੰ ਦਰਿਆ ਤੋਂ ਪਾਰੋਂ ਤਿੰਨ ਬੰਦੇ ਕ੍ਰੋਸ ਕੀਤਾ, ਪਾਣੀ ਬੰਦ ਸੀਗਾ ਦਰਿਆ ਦਾ। ਜਦੋਂ ਪਾਰ ਆਏ ਆ ਤੇ ਇੱਕ ਮੁੰਡੇ ਨੇ ਪੁੱਛਿਆ ਉਹਨਾਂ ਨੂੰ ਜਾ ਕੇ, ਕਹਿੰਦਾ ਭਾਜੀ ਤੁਸੀਂ ਕਿੱਥੋਂ ਆਏ? ਉਹ ਕਹਿੰਦਾ ਅਸੀਂ ਕਠੂਏ ਤੋਂ ਆਏ ਆ। ਦੋ ਬੰਦੇ ਹੀ ਡੋਗਰੀ ਬੋਲਦੇ ਸੀਗਾ, ਇੱਕ ਸੀਗਾ ਉਹਨੇ ਤੰਬਾ ਪਾਇਆ ਸੀਗਾ, ਆਪਣਾ ਪਹਿਰਾਵਾ ਇਦਾਂ ਸੀਗਾ ਜਿੱਦਾਂ ਕਸ਼ਮੀਰੀ ਹੁੰਦਾ ਕੋਈ, ਤੇ ਉਹਨੇ ਬੈਗ ਲਿਆ ਸੀ ਉਹਨਾਂ ਨੇ ਫੌਜੀਆਂ ਵਾਲਾ, ਵੱਡਾ ਲੰਬਾ ਬੈਗ ਸੀਗਾ। ਤੇ ਉਹਨਾਂ ਨੇ ਪੁੱਛਿਆ ਅਸੀਂ ਕਠੂਏ ਤੋਂ ਆਏ ਆ ਤਾਂ ਅਸੀਂ ਇੱਧਰ ਜਾਣਾ ਮੱਟੀਕੋਟ। ਤਾਂ ਉਹਨੇ ਕਿਹਾ ਮੱਟੀਕੋਟ ਦਾ ਮੈਂ ਦੱਸੋ ਕਿਹਦੇ ਘਰ ਜਾਣਾ? ਉਹ ਕਹਿੰਦੇ ਨਹੀਂ, ਅਸੀਂ ਸਾਡੀ ਗੱਡੀ ਖੜੀ ਆ ਅੱਗੇ, ਬਹਾਨਾ ਮਾਰਤਾ ਉਹਨਾਂ ਨੇ, ਗੱਡੀ ਖੜੀ ਆ ਤਾਂ ਅਸੀਂ ਗੱਡੀ 'ਚ ਜਾਣਾ ਹੈ ਅੱਗੇ, ਜਲੰਧਰ ਵਾਲੀ ਸਾਈਡ ਜਾਣਾ ਸੀ। ਤੇ ਉਸ ਤੋਂ ਬਾਅਦ ਉਹ ਕਹਿੰਦੇ ਸਾਨੂੰ ਰਸਤਾ ਦੱਸ ਦਿਓ ਅੱਗੇ ਕਿੱਥੋਂ ਜਾਣਾ। ਤੇ ਜਦੋਂ ਉਹਨਾਂ ਬੈਗ ਚੱਕਿਆ, ਬੈਗ 'ਚੋਂ ਆਵਾਜ਼ ਆਈ ਲੋਹੇ ਦੀ ਠਣਕਣ ਵਾਲੀ, ਤਾਂ ਉਹ ਮੁੰਡਾ ਡਰ ਗਿਆ, ਕੋਈ ਉਦਾਂ ਦੀ ਸ਼ੱਕੀ, ਅੱਜ ਕੱਲ੍ਹ ਹਾਲਾਤ ਠੀਕ ਨਹੀਂ ਹੈਗੇ ਜੰਮੂ ਕਸ਼ਮੀਰ ਦੇ। ਉਹ ਡਰ ਗਿਆ, ਕਹਿੰਦਾ ਭਾਜੀ ਇਹ ਗਿਆ ਅੱਗੇ ਨੂੰ ਰਸਤਾ। ਤਾਂ ਕਹਿੰਦੇ ਸਾਨੂੰ ਅੱਗੇ ਛੱਡ ਆ। ਉਹ ਕਹਿੰਦਾ ਮੈਂ ਮੋਟਰਸਾਈਕਲ ਲੈ ਕੇ ਆਇਆ, ਮੇਰਾ ਮੋਟਰਸਾਈਕਲ ਹੈ ਪਿੱਛੇ, ਮੈਂ ਲੈ ਕੇ ਆਉਣਾ ਤੁਹਾਨੂੰ, ਤੁਸੀਂ ਚਲੋ ਅੱਗੇ। ਜਦੋਂ ਅੱਗੇ ਗਿਆ ਮੁੰਡਾ ਡਰ ਗਿਆ, ਮਗਰ ਨਹੀਂ ਗਿਆ। ਉਹ ਮੋਟਰਸਾਈਕਲ ਲੈ ਕੇ ਦੂਜੀ ਸਾਈਡ 'ਚ ਉਹਨੇ ਜੰਗਲ 'ਚੋਂ ਮੋਟਰਸਾਈਕਲ ਕੱਢ ਕੇ ਇੱਥੇ ਆ ਗਿਆ ਤੇ ਪਿੰਡ 'ਚ ਆ ਗਿਆ। ਪਿੰਡ 'ਚ ਰੋਡ 'ਚ ਆ ਕੇ ਉਹਨਾਂ ਪੈਸਕੋ ਵਾਲੇ ਵਗੈਰਾ ਨੂੰ ਦੱਸਿਆ ਤੇ ਪੈਸਕੋ ਵਾਲਿਆਂ ਨੇ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ।
ਕਿੰਨੇ ਲੋਕ ਸੀਗੇ?
ਇਹ ਤਿੰਨ ਲੋਕ ਸੀਗੇ।
ਜੇ ਭਾਸ਼ਾ ਦੀ ਗੱਲ ਕਰੀਏ ਤੇ ਕਿਹੜੀ ਬੋਲਦੇ ਪਏ ਸੀ?
ਉਹ ਡੋਗਰੀ ਬੋਲਦੇ ਸੀਗੇ ਦੋ, ਤੇ ਇੱਕ ਬੋਲਿਆ ਨਹੀਂ ਸੀਗਾ।
ਪੁਲਿਸ ਵੱਲੋਂ ਕੋਈ ਸਰਚ ਅਭਿਆਨ ਚਲਾਇਆ ਗਿਆ?
ਪੁਲਿਸ ਕੱਲ ਸ਼ਾਮ 5 ਵਜੇ ਤੋਂ ਇੱਥੇ ਸਰਚ ਅਭਿਆਨ ਕਰ ਰਹੀ ਹੈ ਤੇ ਹੁਣ ਸਵੇਰੇ ਵੀ ਇੱਥੇ ਕਾਫੀ ਫੋਰਸ ਆਈ ਹੈ ਤੇ ਹਾਂਜੀ ਹਾਂਜੀ, ਹੁਣ ਵੀ ਕਰ ਰਹੇ ਆ, ਦਰਿਆ 'ਚ ਸਰਚ ਅਭਿਆਨ ਚੱਲ ਰਿਹਾ।
ਕਰਦੇ ਪਏ ਨੇ ਹੁਣ ਵੀ ਸਰਚ ਅਭਿਆਨ?
ਨਹੀਂ, ਉਹਨਾਂ ਦੀ ਕੋਈ ਜਾਣਕਾਰੀ ਨਹੀਂ ਕਿੱਥੇ ਗਏ ਜੀ। ਉੱਥੇ ਦਰਿਆ ਦੇ ਨੇੜੇ ਜੰਗਲ ਬਹੁਤ ਹੈਗਾ, ਇੱਥੇ ਪਤਾ ਨਹੀਂ ਅੱਗੇ ਚੱਲ ਗਏ ਜਾਂ ਇੱਥੇ ਲੁਕੇ ਆ, ਪਤਾ ਨਹੀਂ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਸ਼ੱਕੀਆਂ ਦੇ ਦਾਖਲ ਹੋਣ ਨੂੰ ਲੈ ਕੇ ਲਗਾਤਾਰ ਪੁਲਿਸ ਅਲਰਟ ਤੇ ਹੈ, ਹਰ ਪਾਸੇ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ।
ਇਹਦਾ ਕਹਿਣਾ ਹੈ ਕਿ ਕੱਲ ਤਿੰਨ ਸ਼ੱਕੀ ਬੰਦੇ ਦੇਖੇ ਗਏ ਸੀ ਪਿੰਡ ਵਾਲਿਆਂ ਨੇ, ਉਹਨਾਂ ਇਨਫੋਰਮੇਸ਼ਨ ਸੀਨੀਅਰ ਅਫਸਰਾਂ ਨੂੰ ਦਿੱਤੀ ਸੀ। ਅਸੀਂ ਮੌਕੇ ਤੇ ਸਰਚ ਕੀਤੀ ਸੀ, ਰਾਤ ਨਾਕੇ ਵੀ ਲਗਾਏ ਅਸੀਂ ਤੇ ਹੁਣ ਸਵੇਰ ਤੋਂ ਸਰਚ ਅਭਿਆਨ ਚੱਲ ਰਿਹਾ ਵਾ, ਪਰ ਅਜੇ ਤੱਕ ਕੋਈ ਸਾਨੂੰ ਲੱਭਾ ਨਹੀਂ। ਕਹਿੰਦੇ ਕਿ ਤਿੰਨ ਪਰਸਨ ਸੀ, ਦੋ ਡੋਗਰਾ ਟਾਈਪ ਸੀ, ਇੱਕ ਹੈਗਾ ਸੀ ਗੁੱਜਰ ਟਾਈਪ ਸੀ, ਲੰਬਾ ਸੀ। ਉਹਨਾਂ ਕੋਲ ਲੰਬਾ ਬੈਗ ਸੀ ਕਹਿ ਰਹੇ ਸੀ। ਤੇ ਜਦੋਂ ਉਹਨਾਂ ਕਿਹਾ ਕਿ ਅਸੀਂ ਪਾਰ ਜਾਣਾ, ਕੋਈ ਸਾਨੂੰ ਕੋਈ ਲਿਫਟ ਦੇ ਦਿਓ, ਜੋ ਬੈਗ ਥੱਲੇ ਰੱਖਣ ਲੱਗੇ ਸੀ ਉਹ ਖੜਕਿਆ ਸੀ। ਉਸ ਤੋਂ ਬਾਅਦ ਮੁੰਡੇ ਨਿਕਲ ਗਏ ਤਾਂ ਉਹ ਨਹੀਂ ਲੱਭੇ।
ਇਹਨਾਂ ਸ਼ੱਕੀਆਂ ਦੇ ਘੁੰਮਣ ਨੂੰ ਲੈ ਕੇ ਇਲਾਕੇ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਫਿਲਹਾਲ ਦੇਖਣਾ ਹੋਵੇਗਾ ਮਾਮਲੇ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ।
ਪੁਲਿਸ ਵੱਲੋਂ ਜਿਹੜਾ ਲਗਾਤਾਰ ਜਿਹੜਾ ਸਰਚ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਔਰ ਇੰਟਰ ਸਟੇਟ ਜਿੰਨੇ ਵੀ ਨਾਕੇ ਹੈਗੇ ਨੇ, ਉਹਨਾਂ ਨੂੰ ਸੀਲ ਕਰ ਦਿੱਤਾ ਗਿਆ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।